ਅਫੀਮ ਕਿੰਨੀ ਹੈਲਪ ਕਰਦੀ ਹੈ? ਬੜੀ ਗੱਲ ਪ੍ਰਚਲਿਤ ਹੈ ਕਿ ਅਫੀਮ ਖਾਓ ਜੀ, ਉਹਦੇ ਨਾਲ ਸ਼ੂਗਰ ਨਹੀਂ ਹੁੰਦੀ।
ਨਹੀਂ ਸਰ, ਇਹ ਬਿਲਕੁਲ ਰੋਂਗ ਜਿਹੜੀ ਹੈ ਉਹ ਸੋਚ ਹੈਗੀ ਹੈ। ਅਫੀਮ ਬੇਸਿਕਲੀ ਜਿਹੜੀ ਹੈ ਉਹ ਦਿਮਾਗ ਨੂੰ ਸੁੰਨ ਕਰਦੀ ਹੈ। ਮੈਸੇਜਿਸ ਜਿਹੜੇ ਹੁੰਦੇ ਨੇ ਦਿਮਾਗ ਨੂੰ ਜਾਣੇ ਬੰਦ ਹੋ ਜਾਂਦੇ ਨੇ। ਤਾਂ ਇਹਦਾ ਡਾਇਬਟੀਜ਼ ਦੇ ਨਾਲ ਲੈਣਾ ਦੇਣਾ ਕੋਈ ਵੀ ਨਹੀਂ ਹੈਗਾ ਜੀ। ਤੇ ਇਸ ਦਿਮਾਗ ਨੂੰ ਜਿਹੜੇ ਲੋਕੀ ਇੱਕ ਥੋੜਾ ਜਿਹਾ ਇਸ ਤੋਂ ਵੀ ਉੱਪਰ ਜਾਣਾ ਮੈਂ, ਜਿਹੜੇ ਲੋਕੀ ਇਹ ਸੋਚਦੇ ਨੇ ਵੀ ਹਾਰਟ ਅਟੈਕ ਹੋਣ ਵਾਲਾ ਹੋ ਗਿਆ ਤਾਂ ਉਹ ਜੀ ਤੁਸੀਂ ਹਾਰਟ ਅਟੈਕ ਹੋ ਰਿਹਾ, ਤੁਸੀਂ ਉਹਨੂੰ ਅਫੀਮ ਦੇ ਦਿਓ, ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ। ਉਹ ਬੰਦਾ ਜੇ ਬਚਣਾ ਹੋਏਗਾ ਤਾਂ ਵੀ ਮਰ ਸਕਦਾ ਹੁੰਦਾ, ਕਿਉਂਕਿ ਅਫੀਮ ਕੀ ਕਰਦੀ ਹੈ, ਦਿਮਾਗ ਨੂੰ ਮੈਸੇਜਿਸ ਜਾਂ ਜਿਹੜੇ ਪੇਨ ਵਾਲੇ ਮੈਸੇਜ ਜਾ ਰਹੇ ਹੁੰਦੇ ਨੇ ਉਹਨਾਂ ਨੂੰ ਉਹ ਜਾਣ ਤੋਂ ਅੰਦਰ ਜਿਹੜਾ ਉਹ ਕਨੈਕਸ਼ਨ ਤੋੜ ਦਿੰਦੀ ਹੈ ਉਹਨਾਂ ਦਾ। ਪੇਨ ਆਪਾਂ ਨੂੰ ਮਹਿਸੂਸ ਨਹੀਂ ਹੁੰਦੀ, ਆਪਾਂ ਨੂੰ ਮੈਸੇਜ ਜਾਣੇ ਬੰਦ ਹੋ ਜਾਂਦੇ ਨੇ। ਤਾਂ ਉਹ ਫਿਰ ਕੀ ਹੁੰਦਾ ਕਿ ਬੰਦਾ ਜਿਹੜਾ ਉਹ ਸਾਇਲੈਂਟਲੀ ਉਸ ਦੀ ਹਾਰਟ ਅਟੈਕ ਦੇ ਨਾਲ ਡੈਥ ਹੋ ਸਕਦੀ ਹੁੰਦੀ ਹੈ। ਸੋ ਇਹ ਬਿਲਕੁਲ ਮਿਸਕਨਸੈਪਸ਼ਨ
ਇਹ ਮੇਰੇ ਖਿਆਲ ਇਹ ਇਹ ਮੇਰੇ ਖਿਆਲ ਪੈਰਾਲਾਈਸਿਸ ਵਾਲੇ ਨੂੰ ਅਫੀਮ ਦਿੰਦੇ ਆ ਜੀ, ਜਿਹੜਾ ਹਾਰਟ ਅਟੈਕ ਵਾਲਾ ਉਹਨੂੰ ਕਹਿੰਦੇ ਆ ਜੀ ਢੱਕਣ ਦੇ ਦਿਓ, ਜੋ ਪ੍ਰਚਲਿਤ ਹੈ। ਡਾਕਟਰਾਂ ਦੀ ਸਲਾਹ ਲੈਣੀ ਬੜੀ ਜ਼ਰੂਰੀ। ਮਾਫ ਕਰਿਓ ਕਿਤੇ ਇਹ ਨਾ ਹੋਵੇ ਪ੍ਰੋਗਰਾਮ ਦੇਖ ਕੇ ਕੋਈ ਪੁੱਠੇ ਕੰਮ ਕਰ ਲਓ।
ਨਹੀਂ ਨਹੀਂ, ਬਿਲਕੁਲ ਰੋਂਗ, ਬਿਲਕੁਲ ਮਿਸਕਨਸੈਪਸ਼ਨ ਹੈ ਜੀ, ਬਿਲਕੁਲ ਰੋਂਗ ਥਿੰਕਿੰਗ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕੋਈ ਵੀ ਡਾਕਟਰ, ਕੋਈ ਵੀ ਵੈਦ ਹਕੀਮ ਬਿਲਕੁਲ ਜੇ ਇਹ ਐਡਵਾਈਸ ਦੇ ਰਿਹਾ ਜਾਂ ਇਸ ਦੇ ਉੱਤੇ ਕੋਈ ਅਮਲ ਕਰ ਰਿਹਾ ਤਾਂ ਮੈਂ ਉਸ ਨੂੰ ਗਲਤ ਕਰਾਰ ਦੇਵਾਂਗਾ ਜੀ, ਇਹ ਬਿਲਕੁਲ ਠੀਕ ਨਹੀਂ ਹੈਗਾ, ਇਹ ਨਹੀਂ ਕਰਨਾ ਚਾਹੀਦਾ। ਅਫੀਮ ਆਪਣੇ ਆਪ ਦੇ ਵਿੱਚ ਇੱਕ ਨਸ਼ਾ ਹੈਗਾ, ਤਾਂ ਉਹ ਦਿਮਾਗ ਨੂੰ ਜਿਹੜਾ ਸਿੱਧਾ ਸਿੱਧਾ ਸੁੰਨ ਕਰਦਾ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਉਹਦਾ ਕੰਮ ਹੈਗਾ।